ਔਰ ਤੁਸੀਂ ਖੁਦ ਅੱਜ ਦੇਖ ਰਹੇ ਆ ਕਿ ਸਵੇਰ ਤੋਂ ਲੈ ਕੇ ਆਪਣੇ ਜਿਹੜੇ ਉਮੀਦਵਾਰ ਹੈ, ਉਹਨਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਏ ਹੋਏ ਹੋ। ਕਿਵੇਂ ਰਿਹਾ ਜਿਹੜਾ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਦਾ ਕੰਮਕਾਜ ਤੇ ਅੱਗੇ ਜਿਹੜਾ ਚੋਣ ਮੁਹਿੰਮ ਹੈ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈ, ਉਹਨਾਂ ਦੇ ਵਿੱਚ ਕਿਹੋ ਜਿਹਾ ਜੋਸ਼ ਹੈ?
ਹਲਕਾ ਨਿਹਾਲ ਸਿੰਘ ਵਾਲੇ ਦੀਆਂ ਜਿਹੜੀਆਂ ਕਿ 25 ਬਲਾਕ ਸੰਮਤੀਆਂ ਤੇ 5 ਜ਼ਿਲ੍ਹਾ ਪ੍ਰੀਸ਼ਦ ਆ, ਉਹਦੇ ਵਿੱਚ ਸਾਰੇ ਕਾਗਜ਼ ਅੱਜ ਸਾਡੇ ਭਰੇ ਗਏ ਆ। ਇੱਕ ਦੋ ਮੇਰਾ ਖਿਆਲ ਖੜੇ ਆ, ਉਹ ਲਾਈਨ 'ਚ ਦੇ ਭਰੇ ਜਾਣਗੇ। ਬਸ ਨੂੰ ਵਧਾਈ ਦਿੰਦਾ ਜਿਹੜਾ ਕਿ ਪੀਸਫੁਲ, ਇੱਥੇ ਕੋਈ ਲੜਾਈ ਝਗੜੇ ਤੋਂ ਨਹੀਂ ਕੋਈ ਪ੍ਰੋਬਲਮ ਆਈ, ਇਹ ਵਧੀਆ ਇਸ ਗੱਲ ਦਾ। ਤੇ ਜਿਹੜੀ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਇਹ ਤਾਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਮਿਹਨਤ ਇੰਨੀ ਜ਼ਿਆਦੇ ਆ ਤੇ ਉਸ ਮਿਹਨਤ ਦੇ ਸਦਕਾ ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਆ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਜੀ ਬਹੁਮਤ ਨਾਲ ਇੱਥੋਂ ਸ਼੍ਰੋਮਣੀ ਅਕਾਲੀ ਦਲ ਤਕੜਾ ਹੋ ਕੇ ਨਿਕਲੂਗਾ।
ਸਾਰੀਆਂ ਸੀਟਾਂ ਤੇ ਉਮੀਦਵਾਰ ਖੜੇ ਕੀਤੇ ਗਏ ਹੈ ਜੀ?
ਬਿਲਕੁਲ ਜੀ, ਸਾਰੀਆਂ ਤੇ ਟੋਟਲ।
ਤੇ ਕਿੰਨੀ ਕੁ ਉਮੀਦ ਹੈ ਜੀ, ਜੇ ਮੁਕਾਬਲੇ ਦੀ ਗੱਲ ਕੀਤੀ ਜਾਵੇ, ਮੁੱਖ ਮੁਕਾਬਲਾ ਤੁਸੀਂ ਕਿਸ ਪਾਰਟੀ ਨਾਲ ਗਿਣਦੇ ਹੋ?
ਇਹ ਅੱਡੋ ਅੱਡ ਹੈ ਜੀ, ਕਈ ਪਿੰਡਾਂ ਦੇ ਵਿੱਚ ਕਾਂਗਰਸ ਨਾਲ ਆ, ਕਈ ਉੱਥੇ ਆਮ ਹੀ ਹੈ ਨਹੀਂ, ਆਮ ਆਦਮੀ ਪਾਰਟੀ ਦਾ ਕੁਝ ਹੈ ਨਹੀਂ ਲੱਲਾ ਖੱਖਾ। ਕਈਆਂ 'ਚ ਆਮ ਆਦਮੀ ਪਾਰਟੀ ਦਾ, ਉੱਥੇ ਕਾਂਗਰਸ ਦਾ ਹੈ ਨਹੀਂ। ਅਕਾਲੀ ਦਲ ਹਰੇਕ ਥਾਂ ਹੈਗਾ।
ਜੀ, ਚੋਣਾਂ ਦੇ ਵਿੱਚ ਮੁੱਖ ਮੁੱਦੇ ਤੁਸੀਂ ਕਿਹੜੇ ਦੇਖਦੇ ਹੋ ਕਿ ਹਾਵੀ ਰਹਿਣਗੇ?
ਬਈ ਮੁੱਦੇ ਤੇ ਇਹ ਆ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣੀ ਸੀ ਭਗਵੰਤ ਸਿੰਘ ਮਾਨ ਦੀ। ਜਿਹੜੇ ਵਾਅਦੇ ਕੀਤੇ ਸੀ ਪੂਰਾ ਤਾਂ ਕੋਈ ਹੋਇਆ ਹੀ ਨਹੀਂਗਾ। ਸਭ ਤੋਂ ਪਹਿਲਾਂ ਸਾਡੀਆਂ ਬੀਬੀਆਂ ਦਾ 50-50 ਹਜ਼ਾਰ ਰੁਪਏ ਬਣਿਆ ਪਿਆ ਇੱਕ ਜਾਣੀ ਦਾ। ਦੂਜੇ ਨੰਬਰ ਤੇ ਸਭ ਤੋਂ ਜਿਹੜੀ ਅਹਿਮ ਮਾੜੀ ਗੱਲ ਆ, ਲਾਅ ਐਂਡ ਆਰਡਰ, ਜਿਹੜਾ ਕਿ ਅੱਜ ਗੈਂਗਸਟਰ ਰਾਜ ਬਣਿਆ ਪਿਆ, ਲੁੱਟਾਂ ਖਸੁੱਟਾਂ, ਖੋਹ, ਯਾਨੀ ਲੋਕ ਦੁਖੀ ਹੈ, ਤਰਾਹੀ ਤਰਾਹੀ ਕਰਦੇ ਆ। ਇਹ ਆਪਦੇ ਚਪੇੜਾਂ ਆਪ ਹੀ ਮਾਰ ਰਹੇ ਲੋਕ ਵੀ ਅਸੀਂ ਕੀ ਗਲਤੀ ਕਰ ਬੈਠੇ, ਕਿਉਂਕਿ ਪੀਲੀ ਪੱਗ ਬੰਨ੍ਹ ਕੇ ਗੱਲ ਭਗਵੰਤ ਸਿੰਘ ਮਾਨ ਨੇ ਗੱਲ ਕਰੀ ਸੀ ਭਗਤ ਸਿੰਘ ਦਾ ਬਣਾਉਣ ਦੀ, ਪਰ ਬਈ ਜਿਹੜੇ ਉਹ ਭਗਤ ਸਿੰਘ ਦਾ ਸੁਪਨਾ ਤਾਂ ਪੂਰਾ ਕੀ ਕਰਨਾ ਸੀ, ਇਹਨੇ ਇੰਨਾ ਕੁ ਬੁਰਾ ਹਾਲ ਕਰਤਾ ਵੀ ਲੋਕ ਅੱਜ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਇਹ ਗਰੰਟੀ ਹੈ।
ਸੋ ਜਿੱਤ ਲਈ ਪੂਰੇ ਆਸਵੰਦ ਹੋ ਜੀ?
ਫੁੱਲ, ਹਾਂ, ਪੂਰੇ ਕਾਇਮ ਆ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਣਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੂਰੇ ਪੰਜਾਬ ਦੇ ਵਿੱਚ ਉੱਭਰ ਕੇ ਇੱਕ ਨੰਬਰ ਪਾਰਟੀ ਬਣਨ ਜਾ ਰਿਹਾ ਹੈ 2027 ਦੀਆਂ ਵਿਧਾਨ ਸਭਾ ਚੋਣਾਂ 'ਚ। ਉਸ ਤੋਂ ਪਹਿਲਾਂ ਜਿਹੜੀਆਂ ਇਹ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋ ਰਹੇ ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕਾਡਰ ਹੈ ਜਿਹੜਾ ਉਹ ਪੂਰਾ ਮਜ਼ਬੂਤ ਹੈ ਔਰ ਪੂਰੀ ਮਜ਼ਬੂਤੀ ਦੇ ਨਾਲ ਸਾਡੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਚੋਣਾਂ ਸਾਡੇ ਉਮੀਦਵਾਰ ਲੜ ਰਹੇ ਆ। ਸਾਰੀਆਂ ਸੰਮਤੀਆਂ, ਸਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਚੋਣ ਲੜ ਰਿਹਾ ਹੈ ਔਰ ਸਾਡੇ ਵਰਕਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ, ਕਿਉਂਕਿ ਸਾਡੀ ਲੋਕਲ ਲੀਡਰਸ਼ਿਪ ਦੇ ਨਾਲ ਨਾਲ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਆ, ਉਹ ਆਪ ਗਰਾਊਂਡ ਤੇ ਉਤਰ ਕੇ, ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੇ ਪੱਟੀ ਹਲਕੇ 'ਚ ਜਾ ਕੇ, ਅੱਜ ਘਨੌਰ ਗਏ ਵੀ ਆ, ਜਿੱਥੇ ਵੀ ਕੋਈ ਧੱਕਾ ਹੋ ਰਿਹਾ, ਉੱਥੇ ਜਾ ਕੇ ਆਪ ਉਹ ਸਾਡੇ ਵਰਕਰਾਂ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦੇਦਾਰਾਂ ਦੇ ਨਾਲ ਉਹ ਖੜਦੇ ਆ।
ਕੱਲ ਜੋ ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਵਰੁਣ ਸ਼ਰਮਾ ਦੀ ਜਿਹੜੀ ਆਡੀਓ ਕਾਨਫਰੰਸ ਲੀਕ ਹੋਈ ਹੈ, ਉਹਦੇ ਤੇ ਪ੍ਰਧਾਨ ਸਾਹਿਬ ਨੇ, ਸ਼੍ਰੋਮਣੀ ਅਕਾਲੀ ਦਲ ਨੇ ਚੋਣ ਕਮਿਸ਼ਨ ਤੋਂ ਮੰਗ ਕੀਤੀ ਹੈ। ਜਿਵੇਂ ਤਰਨਤਾਰਨ ਦੇ ਵਿੱਚ ਇਹਨਾਂ ਨੇ ਧੱਕੇਸ਼ਾਹੀ ਦਾ ਕੋਈ ਕਸਰ ਬਾਕੀ ਨਹੀਂ ਛੱਡੀ ਅਕਾਲੀ ਦਲ ਦੇ ਵਰਕਰਾਂ ਤੇ, ਉਵੇਂ ਹੀ ਇਹ ਜਿਹੜਾ ਪਟਿਆਲੇ ਔਰ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਆ। ਸੋ ਕੱਲ ਦੀ ਜਿਹੜੀ ਉਹ ਵੀਡੀਓ ਲੀਕ ਹੋਈ ਹੈ, ਉਹਦੇ ਨਾਲ ਜੋ ਪ੍ਰਧਾਨ ਸਾਹਿਬ ਨੇ ਉਹ ਮੁੱਦੇ ਨੂੰ ਚੱਕਿਆ ਔਰ ਚੋਣ ਕਮਿਸ਼ਨ ਕੋਲ ਲੈ ਕੇ ਗਏ ਆ, ਤਾਂ ਅੱਜ ਮੈਂ ਸਮਝਦਾ ਕਿ ਸਾਰੇ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਅਫਸਰਾਂ ਦਾ ਔਰ ਪੰਜਾਬ ਪੁਲਿਸ ਦਾ ਜਿਹੜਾ ਵਤੀਰਾ ਹੈ, ਉਹ ਬਦਲਿਆ ਹੈ। ਔਰ ਅੱਜ ਅਸੀਂ ਇਹ ਗੱਲ ਕਹਿੰਦੇ ਆ ਵੀ ਇੱਥੇ ਹਲਕਾ ਨਿਹਾਲ ਸਿੰਘ ਵਾਲਾ ਔਰ ਸਾਰਾ ਮੋਗਾ ਜ਼ਿਲ੍ਹਾ ਜਿਹੜਾ ਸਾਰੇ ਉਹ ਸਾਡੇ ਜਿੰਨੇ ਵੀ ਕੈਂਡੀਡੇਟ ਆ ਪੰਚਾਇਤ ਸਮਿਤੀ ਦੇ, ਜ਼ਿਲ੍ਹਾ ਪ੍ਰੀਸ਼ਦ, ਉਹ ਸਾਰਿਆਂ ਨੇ ਨਾਮੀਨੇਸ਼ਨਾਂ ਫਾਈਲ ਕੀਤੀਆਂ ਔਰ ਸਾਨੂੰ ਪੂਰਨ ਆਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਰਾਜਸੀ ਪਿੜ ਦੇ ਵਿੱਚ ਬਹੁਤ ਵੱਡੀ ਲੜਾਈ ਹੈ ਜਿਹੜੀ ਉਹ ਮੌਜੂਦਾ ਸਰਕਾਰ ਨੂੰ ਦੇਵੇਗਾ ਔਰ ਸਾਡੇ ਕੈਂਡੀਡੇਟ ਜਿੱਤ ਕੇ ਆਉਣਗੇ।
ਜਿਹੜੀਆਂ ਇਹ ਚੋਣਾਂ ਦਾ ਜਿਹੜੇ ਨਤੀਜੇ ਹੈ, ਉਹ ਕਿਵੇਂ ਲੱਗਦਾ ਤੁਹਾਨੂੰ 2027 ਦੀਆਂ ਚੋਣਾਂ ਦਾ ਜਿਹੜਾ ਆਗਾਜ਼ ਹੈ, ਉਸ ਮੈਦਾਨ ਦਾ ਆਗਾਜ਼ ਇਹਨਾਂ ਚੋਣਾਂ ਤੋਂ ਹੋ ਜਾਵੇਗਾ? ਕਿੰਨਾ ਕੁ ਅਸਰ ਤੁਸੀਂ ਦੇਖਦੇ ਹੋ ਇਸ ਤੇ?
ਸ਼੍ਰੋਮਣੀ ਅਕਾਲੀ ਦਲ ਦਾ ਆਗਾਜ਼ ਤਾਂ ਜਿਹੜਾ ਤਰਨਤਾਰਨ ਜਿਮਨੀ ਚੋਣ ਤੋਂ ਹੋ ਚੁੱਕਿਆ, ਕਿਉਂਕਿ ਉੱਥੇ ਸ਼੍ਰੋਮਣੀ ਅਕਾਲੀ ਦਲ 2 ਨੰਬਰ ਤੇ ਨਹੀਂ ਆਇਆ, ਸ਼੍ਰੋਮਣੀ ਅਕਾਲੀ ਦਲ ਜਿੱਤਿਆ ਹੈ। ਇਹ ਗੱਲ ਸਰਕਾਰ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਜਿਹੜਾ ਉਹ ਜਿੱਤੇ ਆ, ਉਹ ਪੰਜਾਬ ਪੁਲਿਸ ਜਿੱਤੀ ਆ। ਸਾਡੇ ਵਰਕਰਾਂ ਨੂੰ ਤੰਗ ਕਰਕੇ, ਘਰਾਂ 'ਚ ਨਜ਼ਰਬੰਦ ਕਰਕੇ, ਉਹਨਾਂ ਨੂੰ ਘਰੋਂ ਬੇਘਰ, ਝੂਠੇ ਪਰਚਿਆਂ 'ਚ ਨਾਮਜ਼ਦ ਕਰਕੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਉਹ ਧੱਕੇਸ਼ਾਹੀ ਦਾ ਜਿਹੜਾ ਸਿਖਰ ਹੈ ਔਰ ਆਪਦੀ ਲਾਜ ਬਚਾਉਣ ਦੇ ਲਈ ਇਹ ਹੁਣ ਇੱਥੇ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਸਰਕਾਰ ਕੀ ਕਰਦੀ ਹੈ, ਉਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹ ਡਟ ਕੇ ਖੜਾ ਹੈ। ਲੇਕਿਨ ਜਿਹੜੀ ਵੀ ਇਹਨਾਂ ਨੇ ਕੋਈ ਲੜਾਈ ਹੈ ਜਿਹੜੀ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਹਰਾਉਣਾ ਬਹੁਤ ਔਖਾ ਹੈ। ਲੇਕਿਨ ਇਹ ਜਿਹੜੀ ਲੜਾਈ ਹੈ, ਇਹ 27 ਦਾ ਜਿਹੜਾ ਮੁੱਢ ਆ, ਉਹ ਤਾਂ ਤਰਨਤਾਰਨ ਤੋਂ ਬੱਝ ਚੁੱਕਿਆ ਹੈ। ਔਰ ਹੁਣ ਤਾਂ ਜਿਹੜੇ ਆ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੈ ਨਾ, ਇਹਦੇ 'ਚ ਨਿਤਾਰਾ ਹੋਊਗਾ ਕਿ ਕਿਹੜੀ ਪਾਰਟੀ ਕਿੱਥੇ ਖੜੀ ਹੈ।
ਜੀ, ਧੰਨਵਾਦ।